ਪ੍ਰਧਾਨ ਜੀ, ਅੱਜ ਜਿਹੜੀ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਅੱਜ ਕੀ ਪ੍ਰੋਗਰਾਮ ਲਿਖੇ ਗਏ ਨੇ?
ਅੱਜ ਅਸੀਂ ਸੰਗਰੂਰ ਜ਼ਿਲ੍ਹੇ ਦੇ ਜਿਹੜੀ ਮੀਟਿੰਗ ਹੈ, ਉਹ 'ਚ ਇਹ ਸਾਰਾ ਕੁਛ ਵਿਉਂਤ ਬਣਾਈ ਹੈ ਕਿ ਅਸੀਂ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜਿਹੜਾ 1000 ਪਿੰਡ ਲਿਆ, ਸੰਗਰੂਰ ਨੂੰ ਅੰਮ੍ਰਿਤਸਰ ਜ਼ਿਲ੍ਹਾ ਮਿਲਿਆ, ਜਿਹੜੇ ਜ਼ਿਲ੍ਹੇ 'ਚ ਅਸੀਂ ਜਾਣਾ ਹੈ, ਉਹ 'ਚ ਅਸੀਂ ਕਣਕ, ਦਵਾਈਆਂ, ਕਿਤਾਬਾਂ, ਤੂੜੀ, ਬਿਜਲੀ, DAP ਅਤੇ ਟਰੈਕਟਰ, ਇਹ ਅਸੀਂ ਸਾਰੀਆਂ ਗੱਲਾਂ ਦੀ ਵਿਉਂਤ ਬਣਾਈ ਹੈ ਕਿ ਅਸੀਂ ਪਹਿਲੀ ਕਿਸ਼ਤ 20 ਤਰੀਕ ਨੂੰ ਭੇਜਾਂਗੇ, ਦੂਜੀ ਕਿਸ਼ਤ 22 ਤਰੀਕ ਨੂੰ ਭੇਜਾਂਗੇ, ਤੀਜੀ ਕਿਸ਼ਤ 24 ਤਰੀਕ ਨੂੰ ਭੇਜਾਂਗੇ। ਪਹਿਲੀ ਕਿਸ਼ਤ 'ਚ ਤਕਰੀਬਨ 60-65 ਟਰਾਲੀਆਂ ਹੋਣਗੀਆਂ, ਦੂਜੀ ਕਿਸ਼ਤ 'ਚ ਵੀ 60-65 ਟਰਾਲੀਆਂ ਹੋਣਗੀਆਂ, ਤੀਜੀ ਕਿਸ਼ਤ 'ਚ ਵੀ 60-65 ਟਰਾਲੀਆਂ ਹੋਣਗੀਆਂ। ਟਰਾਲੀਆਂ ਦੇ ਨਾਲ ਸਾਡੀ ਆਗੂ ਟੀਮਾਂ ਜਾਣਗੀਆਂ ਤਾਂ ਕਿ ਜਿਹੜੇ ਪਿੰਡਾਂ ਦੇ ਅਸੀਂ ਸਾਡੇ ਸੰਗਰੂਰ ਨੂੰ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਮਿਲਿਆ, ਉਹਨਾਂ ਦੇ ਇਕੱਲੇ ਇਕੱਲੇ ਪਿੰਡ ਦਾ ਸਰਵਾ ਕੀਤਾ, ਕਿੰਨੇ ਪਰਿਵਾਰਾਂ ਨੂੰ ਕਣਕ ਦੀ ਲੋੜ ਹੈ, ਕਿੰਨੇ ਪਰਿਵਾਰਾਂ ਨੂੰ ਤੂੜੀ ਦੀ ਲੋੜ ਹੈ, ਕਿੰਨੇ ਪਰਿਵਾਰਾਂ ਵਾਸਤੇ ਮਿੱਟੀ ਚੱਕਣ ਦੀ ਲੋੜ ਹੈ, ਉਹ ਸਾਰੀ ਵਿਉਂਤਬੰਦੀ ਜਿਹੜੀ ਵਿਉਂਤਬੰਦੀ ਹੈ ਉਹ ਤੈਅ ਕੀਤੀ ਹੈ। ਅਤੇ ਅਗਲੀ ਵਿਉਂਤਬੰਦੀ ਇਹ ਤੈਅ ਕੀਤੀ ਹੈ, ਕਿਉਂਕਿ ਉਸ ਗੱਲ 'ਚ ਅੜਿੱਕਾ ਨਾ ਪਵੇ, ਅਸੀਂ ਇੱਕ ਇੱਕ ਪਿੰਡ, ਇੱਕ ਇੱਕ ਪਿੰਡ ਨੂੰ, ਸੰਗਰੂਰ ਦੇ ਇੱਕ ਇੱਕ ਪਿੰਡ ਨੂੰ ਇੱਕ ਇੱਕ ਪਿੰਡ ਦੇਵਾਂਗੇ। ਜਿਹੜੀਆਂ ਵੀ ਅੱਗੇ ਲੋੜਾਂ ਆਉਣਗੀਆਂ, ਉਹ ਸਾਡੀ ਟੀਮ ਜਾਊਗੀ, ਉਹਦੀ ਵਿਉਂਤਬੰਦੀ ਕਰਕੇ, ਤਾਂ ਕਿ ਅਸੀਂ ਉਹਨਾਂ ਦੇ ਘਰ ਚਾਲੂ ਕਰਾ ਸਕੀਏ, ਉਹਨਾਂ ਦੇ ਖੇਤਾਂ 'ਚ ਹਰਿਆਲੀ ਲਿਆ ਸਕੀਏ। ਇਹ ਵਿਉਂਤ ਜਿਹੜੀ ਵਿਉਂਤ ਹੈ, ਕਣਕਾਂ ਬੀਜਣ ਤੱਕ ਲਗਾਤਾਰ ਚੱਲਦੀ ਰਹੂਗੀ।
ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਦੇਖੋ, ਅੱਜ ਜ਼ਿਲ੍ਹਾ ਸੰਗਰੂਰ ਦੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਗੰਡੂਆ ਤੇ ਜਨਰਲ ਸਕੱਤਰ ਦਲਬਾਰਾ ਸਿੰਘ ਸਾਜਰਾ ਦੀ ਪ੍ਰਧਾਨਗੀ 'ਚ ਹੋਈ ਆ, ਜਿਹੜੀ ਮੀਟਿੰਗ ਦੇ ਵਿੱਚ ਵੱਖ-ਵੱਖ ਬਲਾਕਾਂ ਦੇ ਪ੍ਰਧਾਨ ਸਕੱਤਰ ਹਾਜ਼ਰ ਹੋਏ ਨੇ। ਅਸੀਂ ਪੂਰੀ ਵਿਉਂਤਬੰਦੀ ਬਣਾਈ ਹੈਗੀ ਆ, ਕਿਉਂਕਿ 19 ਤਰੀਕ ਦੀ ਸੂਬਾ ਕਮੇਟੀ ਦੀ ਮੀਟਿੰਗ ਬਰਨਾਲੇ ਜ਼ਿਲ੍ਹੇ ਦੇ ਪਿੰਡ ਸੰਨਾ ਦੇ ਵਿੱਚ ਰੱਖੀ ਆ, ਕਿਉਂਕਿ ਉਸ ਮੀਟਿੰਗ ਦੇ ਵਿੱਚ ਵੀ ਸਾਰੀ ਵਿਉਂਤਬੰਦੀ ਬਣਾਈ ਜਾਊਗੀ ਸ਼ਿਫਟਾਂ ਦੇ ਵਿੱਚ, ਕਿਉਂਕਿ ਜਿੱਡਾ ਵੱਡਾ ਨੁਕਸਾਨ ਹੋਇਆ ਉਧਰ, ਜਿਹੜੀ ਫਾਜ਼ਿਲਕਾ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਉਧਰ ਮਾਨਸਾ, ਫਰੀਦਕੋਟ ਤੇ ਬਠਿੰਡਾ, ਉਹ ਜ਼ਿਲ੍ਹੇ ਜਾਣੀ ਤਰਤੀਬ ਬਣਾ ਕੇ ਅਸੀਂ ਇਹ 19 ਤਰੀਕ ਵਾਲੀ ਮੀਟਿੰਗ 'ਚ ਪ੍ਰਧਾਨ ਜੀ ਐਲਾਨ ਕਰਨਗੇ, ਕਿਉਂਕਿ ਜਿਵੇਂ ਇਧਰੋਂ ਭਟਾਲ ਸਾਹਿਬ ਨੇ ਕਿਹਾ ਹੈਗਾ ਕਿ ਜਿਹੜਾ ਸੰਗਰੂਰ ਦੇ ਵਿੱਚੋਂ ਸਾਡੇ ਅੱਡ ਅੱਡ ਕਾਫਲੇ 20 ਤਰੀਕ ਨੂੰ ਜਾਣੀ ਲਗਭਗ 60 ਟਰਾਲੀਆਂ ਸਾਡੀਆਂ ਰਾਸ਼ਨ ਲੈ ਕੇ, ਜਿਹ 'ਚ ਕੱਲੀ ਕਣਕ, ਬਿਸਤਰੇ ਹੋਣਗੇ, ਕਣਕ ਹੋਊਗੀ, 20 ਟਰਾਲੀਆਂ ਜਾਣੀ 60 ਟਰਾਲੀਆਂ ਸਾਡੀਆਂ 20 ਤਰੀਕ ਨੂੰ ਜਾਣਗੀਆਂ, 60 ਟਰਾਲੀਆਂ ਸਾਡੀਆਂ 22 ਤਰੀਕ ਨੂੰ ਜਾਣਗੀਆਂ ਤੇ 60 ਟਰਾਲੀਆਂ ਸਾਡੀਆਂ 24 ਤਰੀਕ ਨੂੰ ਜਾਣਗੀਆਂ। ਇਸੇ ਤਰ੍ਹਾਂ ਅਸੀਂ ਤੂੜੀ ਦੀਆਂ ਸਿਫਟਾਂ ਬਣਾਵਾਂਗੇ, ਅਚਾਰ ਦੀਆਂ ਸਿਫਟਾਂ ਬਣਾਵਾਂਗੇ। ਇਹਦੇ ਨਾਲ ਜਾਣੀ ਜਿੱਥੇ ਸਾਡੀ ਬਲਾਕ ਟੀਮ ਹੋਊਗੀ, ਉਹਦੇ ਨਾਲ ਹਰ ਟਰਾਲੀ ਦੇ ਨਾਲ ਸਾਡੇ 4-4 5-5 ਵਲੰਟੀਅਰ ਹੋਣਗੇ ਤੇ ਨਾਲ ਸਾਡੀਆਂ ਔਰਤ ਭੈਣਾਂ ਹੋਣਗੀਆਂ, ਕਿਉਂਕਿ ਔਰਤ ਭੈਣਾਂ ਨੇ ਪਿੰਡਾਂ ਦੇ ਵਿੱਚੋਂ ਜਦੋਂ ਬਿਸਤਰੇ ਇਕੱਠੇ ਕੀਤੇ ਨੇ, ਸੂਟ ਇਕੱਠੇ ਕੀਤੇ ਨੇ। ਉਧਰ ਜਿਹੜੇ ਲੋੜਵੰਦ ਪਰਿਵਾਰ ਨੇ ਵੀ ਕਿਹਨੂੰ ਕਿਹੜੀ ਚੀਜ਼ ਦੀ ਲੋੜ ਆ, ਉਹ ਪਿੰਡਾਂ ਚੋਂ ਜਾਣੀ ਉਹ ਸਾਡੇ ਕੋਲ ਉਹ ਰਿਪੋਰਟ ਵੀ ਆ ਜੂਗੀ ਤੇ ਪੂਰੀ ਜਾਣੀ ਅਸੀਂ ਵਿਉਂਤ ਬਣਾ ਕੇ ਉਧਰਲਾ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਹੈਗਾ ਸਾਡਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਜਿਹੜੇ ਸਾਡੇ ਆਗੂ ਨੇ ਉਹ ਪਿੰਡਾਂ ਦੀਆਂ ਗਾਹਾਂ ਵਿਉਂਤਾਂ ਬਣਾ ਰਹੇ ਨੇ, ਕਿਹੜੇ ਪਰਿਵਾਰ ਨੂੰ ਕੀ ਚੀਜ਼ ਦੀ ਲੋੜ ਆ, ਕਿਹੜੇ ਪਰਿਵਾਰ ਨੂੰ ਕੀ ਚੀਜ਼ ਦੀ ਲੋੜ ਆ। ਇਸ ਕਰਕੇ ਜਾਣੀ ਬਹੁਤ ਵਧੀਆ ਜਿਹੜਾ ਲੋਕਾਂ ਦਾ ਬਹੁਤ ਵੱਡਾ ਰਿਸਪੌਂਸ ਆ ਰਿਹਾ, ਲੋਕ ਲੋਕਾਂ ਦੀ ਬਾਂਹ ਫੜਨ ਜਾ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਸਰਕਾਰ ਦੀ ਧੌਣ ਤੇ ਗੋਡਾ ਵੀ ਧਰਾਂਗੇ ਤੇ ਸਰਕਾਰ ਦੇ ਖਿਲਾਫ ਵੀ ਹੈ, ਕਿਉਂਕਿ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਹੜ੍ਹ ਆਏ ਨੇ, ਉਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਇਸ ਕਰਕੇ ਸਾਡੀ ਅੱਜ ਦੀ ਵਿਉਂਤ ਆ ਜਿਹੜੀ ਇਸ ਤਰੀਕੇ ਨਾਲ ਅਸੀਂ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਕੀਤੀ ਹੈਗੀ।
ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੈਂ ਜ਼ਿਲ੍ਹਾ ਪ੍ਰਧਾਨ ਅਮਰੀਕ ਗੰਡੂਆ, ਸੰਗਰੂਰ ਜ਼ਿਲ੍ਹੇ ਦਾ ਪ੍ਰਧਾਨ। ਅੱਜ ਜਿਹੜੀ ਅਸੀਂ ਤਿਆਰੀ ਕੀਤੀ ਹੈ, ਸੂਬੇ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ। 19 ਤਰੀਕ ਦੀ ਸੂਬੇ ਦੀ ਮੀਟਿੰਗ ਹੋਈ ਹੈ, ਹੋਣੀ ਹੈ, ਤੇ 20 ਤਰੀਕ ਦਾ ਇਹ ਕਾਫਲੇ ਦਾ ਅਸੀਂ ਸ਼ਿਫਟਾਂ ਬਣਾਈਆਂ ਨੇ ਅੱਡੋ ਅੱਡੀ, ਯਾਨੀ ਸੰਗਰੂਰ ਜ਼ਿਲ੍ਹੇ ਦੀਆਂ ਕਣਕ ਪਹੁੰਚਾਉਣ ਵਾਸਤੇ 3 ਸ਼ਿਫਟਾਂ ਬਣਾਈਆਂ ਨੇ ਅਸੀਂ, ਨਾਲੇ ਬਿਸਤਰੇ ਤੇ ਨਾਲੇ ਸੂਟ ਭੈਣਾਂ ਦੇ ਪਾਉਣ ਵਾਲੇ, ਜਿਹਦੇ ਕੱਪੜੇ ਭਿੱਜ ਗਏ, ਸਾਰਾ ਕੁਝ ਭਿੱਜ ਗਿਆ।
ਧੰਨਵਾਦ।
ਇਹ 3 ਸ਼ਿਫਟਾਂ ਤਾਂ ਬਣਾਈਆਂ ਨੇ ਅਸੀਂ ਕਣਕ ਭੇਜਣ ਦੀਆਂ, ਤੇ ਅਗਲੀਆਂ ਸ਼ਿਫਟਾਂ ਜਿਹੜੀਆਂ ਉਹ ਤੂੜੀ ਦੀਆਂ, ਚਾਰ ਦੀਆਂ, ਉਹ ਟਰਾਲੀਆਂ ਦੀ ਵਿਉਂਤਬੰਦੀ ਬਣੀ ਜਾਊਗੀ। ਉਦੋਂ ਵੀ ਗਾਂਹ ਅਜੇ ਕਣਕ ਬੀਜਣ ਤੱਕ ਜਿਹੜੇ ਅਸੀਂ ਟਰੈਕਟਰ ਭੇਜਣੇ ਨੇ ਜਾਂ ਡੀਜ਼ਲ ਭੇਜਣਾ ਹੈ, ਉਹ ਕਿੰਨਾ ਧਰਤੀ ਖਰਾਬ ਕਰਤੀ, ਕਿੰਨੀ ਧਰਤੀ ਪੱਟ ਕੇ ਉਧਰ ਉਧਰ ਹੀ ਲਾਤੀ, ਉਹ ਲੰਬਾ ਪ੍ਰੋਸੈਸ ਸਾਡਾ। ਜੀਰੀ ਵੱਢ ਕੇ ਵੀ ਕਣਕ ਦੀ ਬਿਜਾਈ ਪਾਉਣੀ, DAP ਦੇਣਾ, ਟਰੈਕਟਰ ਭੇਜਣੇ, ਕਣਕ ਦਾ ਬੀਜ ਭੇਜਣਾ, ਉਹਦਾ ਵੀ ਤੈਅ ਸ਼ਿਫਟਾਂ ਨਾਲ ਦੀ ਨਾਲ ਹੀ ਅਸੀਂ ਇਹ ਵਿਉਂਤਬੰਦੀ ਬਣਾਈ ਚੱਲਾਂਗੇ, ਕਿਉਂਕਿ ਸਾਰੇ ਪ੍ਰੋਗਰਾਮ ਅਸੀਂ ਛੱਡ ਕੇ ਇੱਧਰ ਨੂੰ ਲੱਗੇ ਹੋਏ ਆ ਵੀ ਉਹ ਜਿਹੜੇ ਸਾਡੇ ਵੀਰਾਂ ਨਾਲ, ਸਾਡੇ ਭੈਣਾਂ ਨਾਲ ਹੜ੍ਹ ਨੇ ਇੱਕ ਹਕੂਮਤ ਦੀ ਵਿਉਂਤਬੰਦੀ ਨਾਲ ਮਾਰਨ ਦਾ ਯਤਨ ਕੀਤਾ ਹੈ, ਉਹ ਯਤਨ ਨੂੰ ਅਸੀਂ ਸਮਝੀ ਬੈਠੇ ਹਾਂ। ਆਹ ਪਹਿਲਾਂ ਉਹਨਾਂ ਨੂੰ ਅਸੀਂ ਉਹਦੇ ਬਰਾਬਰ ਕਰਕੇ ਠਾ ਕੇ ਉਹ ਲੋਕਾਂ ਨੂੰ, ਸਾਡੇ ਭੈਣ ਭਾਈਆਂ ਨੂੰ ਬਰਾਬਰ ਕਰਕੇ ਫੇਰ ਸਰਕਾਰ ਕੰਨੀ ਅਸੀਂ ਤਿਆਰੀ ਕਰਾਂਗੇ ਉਹਨਾਂ ਨੂੰ ਵੀ ਆਓ, ਜਿਹੜਾ ਸਰਕਾਰ ਬੋਲੀ ਹੈ, ਪੰਜਾਬ ਦੀ ਸਰਕਾਰ ਬੋਲੀ ਹੈ ਵੀ ਇੰਨੇ ਹਜ਼ਾਰ ਏਕੜ ਮਗਰ ਦੇਵਾਂਗੇ ਅਸੀਂ, 20,000 ਏਕੜ ਮਗਰ। ਐਂ ਜਿਹੜੀ ਕੇਂਦਰ ਦੀ ਸਰਕਾਰ ਬੋਲੀ ਹੈ ਵੀ 1600 ਕਰੋੜ ਦੇਵਾਂਗੇ, ਇਹ ਅਸੀਂ ਉਧਰ ਨੂੰ ਫਿਰ ਭੂਮਿਕਾ ਬੰਨਾਂਗੇ ਉਹ ਸਰਕਾਰਾਂ ਤੋਂ ਵੀ, ਕਿਉਂਕਿ ਮੁੱਕਰਨੀਆਂ ਸਰਕਾਰਾਂ ਇਹ ਗੱਲਾਂ ਕਰਕੇ। ਉਹ ਕਹਿੰਦੇ ਨੇ ਵੀ 1200 ਕਰੋੜ ਪੰਜਾਬ ਸਰਕਾਰ ਕੋਲੇ ਪਿਆ ਹੈ ਫੰਡ, ਇਸ ਕਰਕੇ ਇਹ ਮੁੱਕਰ ਦੇ ਤਰੀਕੇ ਨੇ ਇਹਨਾਂ ਦੇ, ਉਹ ਵੀ ਅਸੀਂ ਧੌਣ ਤੇ ਗੋਡਾ ਰੱਖ ਕੇ ਇਹਨੂੰ ਲਾਗੂ ਕਰਾਵਾਂਗੇ। ਧੰਨਵਾਦ। ਇੱਧਰ ਬੁਲਾਉਣਾ ਦਰਬਾਰੇ ਨੂੰ ਬੁਲਾ ਲਓ ਤੁਸੀਂ।
ਪ੍ਰਧਾਨ ਜੀ, ਬਸ ਇੱਕ ਮਿੰਟ।
ਮੈਂ ਦਰਬਾਰਾ ਸਿੰਘ ਛਾਜਲਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ ਸੰਗਰੂਰ। ਅੱਜ ਜੋ ਅਸੀਂ ਨੇ ਲਿਸਟਾਂ ਬਣਾਈਆਂ ਨੇ, ਵਿਉਂਤਬੰਦੀ ਬਣਾਈ ਹੈ। ਤਿੰਨ ਕਾਫਲੇ ਸਾਡੇ 60-60 ਟਰੈਕਟਰਾਂ ਦੇ 20 ਤਰੀਕ ਨੂੰ, ਇੱਕ 22 ਨੂੰ, ਇੱਕ 24 ਨੂੰ ਜਾਊਗਾ। ਉਹ ਕਾਫਲੇ ਨੇ ਜਿਹੜੇ ਇੱਥੇ ਮਸਤੂਆਣਾ ਸਾਹਿਬ ਤੋਂ ਤੁਰਨਗੇ। ਇਸ ਕਰਕੇ ਮਤਲਬ ਵੀ ਅਗਲੇ ਜਿਹੜੀ ਵਿਉਂਤਬੰਦੀ ਹੈ, ਭੂੰਗ ਭੇਜਣੇ ਟਰਾਲੀਆਂ ਦੇ, ਟਰੈਕਟਰ ਭੇਜਣੇ ਨੇ, ਹੋਰ ਵੱਡੇ ਖਰਚੇ ਦੀ ਭਰਪਾਈ ਵਾਸਤੇ ਸਾਨੂੰ ਮਤਲਬ ਲੋਕਾਂ ਤੱਕ ਜਾਣਾ ਪਊਗਾ, ਕਿਉਂਕਿ ਜਿਹੜੀ ਕਣਕ ਇਕੱਠੀ ਕੀਤੀ ਹੈ, ਕਣਕ ਤਾਂ ਅਸੀਂ ਭੇਜ ਦਾਂਗੇ, ਟਰੈਕਟਰਾਂ ਦੇ ਤੇਲ ਦੇ ਖਰਚੇ ਨੇ, ਭੂੰਗ ਵਾਲੇ ਦਾ ਬਹੁਤ 50,000 60,000 ਰੁਪਇਆ ਖਰਚਾ ਆਉਂਦਾ। ਇਸ ਕਰਕੇ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਸਹਿਯੋਗ ਦਿਓ ਅਤੇ ਉਹਨਾਂ ਲੋਕਾਂ ਦੀ ਆਪਾਂ ਬਾਂਹ ਫੜੀਏ, ਮੱਲ੍ਹਮ ਪੱਟੀ ਲਾਈਏ ਅਤੇ ਪੂਰੀ ਤਿਆਰੀ ਹੈ ਸਾਡੀ।
8 ਵਜੇ ਦਾ, 8 ਵਜੇ, 8 ਵਜੇ ਦਾ ਟਾਈਮ।
ਇੱਕ ਜਿਹੜੀ ਪ੍ਰਧਾਨ ਜੀ ਨੇ ਦਲਵਾਰਾ ਸਿੰਘ ਸਾਜਲਾ ਨੇ ਕਿਹਾ, ਮੈਂ ਥੋੜ੍ਹਾ ਜਿਹਾ ਵਾਧਾ ਕਰਦਾ ਗੱਲ 'ਚ। ਜਿਹੜੇ ਪਿੰਡਾਂ ਦੇ ਵਿੱਚੋਂ ਵੱਡੀ ਪੱਧਰ ਤੇ ਸਾਡੇ ਭਰਾਵਾਂ ਨੇ ਬਹੁਤ ਵਧੀਆ ਸਹਿਯੋਗ ਕੀਤਾ, ਫੰਡ ਦਿੱਤਾ, ਪੈਸੇ ਵੀ ਦਿੱਤੇ ਨੇ, ਜਿਹੜੇ ਉਹਨਾਂ ਪਿੰਡਾਂ ਦੇ NRI ਭਰਾ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਭਰਾਵੋ, ਟਰੈਕਟਰਾਂ ਨੇ 20-20 ਹਜ਼ਾਰ ਦਾ ਤੇਲ ਖਾਣਾ, ਉੱਥੇ ਵੱਡੀ ਪੱਧਰ ਤੇ ਗਾਹਾਂ 5-5 ਫੁੱਟ ਗਾਦ ਚੜ੍ਹੀ ਹੋਈ ਹੈਗੀ ਆ। ਉਹਨਾਂ ਭਰਾਵਾਂ ਨੂੰ ਵੀ ਆਪਦੇ ਪਿੰਡ ਵਾਲਿਆਂ ਨਾਲ ਤਾਲਮੇਲ ਕਰਕੇ ਉਹ ਟਰੈਕਟਰ ਦੇ ਡੀਜ਼ਲ ਵਾਸਤੇ ਉਹਦਾ ਪ੍ਰਬੰਧ ਵੀ ਕਰੋ। ਤੇ ਆਮ ਜਿਹੜੇ ਸਾਡੇ ਦੁਕਾਨਦਾਰ ਭਰਾ ਨੇ ਜਾਂ ਹੋਰ ਭਰਾ ਨੇ, ਜਿੱਥੇ ਵੀ ਸਾਡੇ ਭਰਾ ਜਾਣਗੇ, ਉਹਨਾਂ ਦੀ ਵੱਧ ਤੋਂ ਵੱਧ ਸਹਿਯੋਗ ਕਰੋ, ਕਿਉਂਕਿ ਅੱਜ ਉਹਨਾਂ ਭਰਾਵਾਂ ਤੇ ਵਕਤ ਪਿਆ ਹੋਇਆ, ਉਹਨਾਂ ਦੀ ਬਾਂਹ ਫੜਨ ਦੀ ਲੋੜ ਆ। ਸਾਡੇ ਗੁਰੂਆਂ ਨੇ ਵੀ ਕਿਹਾ ਵੀ ਡਿੱਗੇ ਹੋਏ ਨੂੰ ਆਪਾਂ ਸਾਥੀ ਨਾਲ ਲਾਉਣਾ। ਇਹ ਪੰਜਾਬ ਦੀ ਰਵਾਇਤ ਆ, ਪੰਜਾਬ ਦੀ ਰਵਾਇਤ ਜਾਣੀ ਦੁਨੀਆ ਪੱਧਰ ਤੇ ਚੱਲੀ ਆ। ਇਸ ਕਰਕੇ ਬਹੁਤ ਸਹਿਯੋਗ ਕਰ ਰਹੇ ਹੋ, ਇਹਦੇ 'ਚ ਹੋਰ ਸਹਿਯੋਗ ਕਰੋ। ਤੇ ਮਸਤੂਆਣਾ ਸਾਹਿਬ 20 ਤਰੀਕ ਨੂੰ 8 ਵਜੇ, ਬੇਨਤੀ ਆ ਸਾਰੇ ਭਰਾਵਾਂ ਨੂੰ, 20 ਤਰੀਕ ਨੂੰ ਆਪਾਂ 8 ਵਜੇ ਉੱਥੋਂ ਇਕੱਠੇ ਹੋਵਾਂਗੇ। ਉੱਥੋਂ ਕਾਫਲਾ ਜਿਹੜਾ ਆਪਾਂ ਅੰਮ੍ਰਿਤਸਰ ਜਾਣਾ ਸੰਗਰੂਰ ਜ਼ਿਲ੍ਹੇ ਨੇ, ਆਪਾਂ 8 ਵਜੇ ਸਾਰੇ 20 ਤਰੀਕ ਨੂੰ ਜਿਹੜੇ ਪਿੰਡਾਂ ਦੀ ਡਿਊਟੀ ਲੱਗੀ ਆ ਉਹ ਪਿੰਡ, ਕਿਉਂਕਿ ਭਵਾਨੀਗੜ੍ਹ ਬਲਾਕ, ਦਿੜਬਾ ਬਲਾਕ ਤੇ ਸੰਗਰੂਰ ਬਲਾਕ, ਇਹ ਤਿੰਨੇ ਬਲਾਕਾਂ ਦੇ ਜਾਣੀ ਜਿੰਨੇ ਜਿੰਨੇ ਇਹਨਾਂ ਨੂੰ ਟਰਾਲੀਆਂ ਲਾਈਆਂ ਹੈਗੀਆਂ ਨੇ, ਉਹ 8 ਵਜੇ ਨੂੰ 20 ਤਰੀਕ ਨੂੰ ਮਸਤੂਆਣਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਖੜ ਜਿਓ ਸਾਰੇ ਜਣੇ, ਲੱਗੂ ਆਪਾਂ ਨੂੰ ਅੱਧਾ ਪੌਣਾ ਘੰਟਾ, ਦੋਏ ਚਲਾਵਾਂਗੇ ਆਪਾਂ ਨਾਲ ਤਾਂ ਤੁਹਾਡੇ ਵਾਲੀ ਜਿਹੜੀ ਅੱਜ।
ਹੁਣ ਸਾਨੂੰ 15 ਮਿੰਟ ਲੈਣੇ ਨੇ। ਹਾਂ।